ਹਰੇਕ ਸਿੱਧੂ ਦਾ ਪਿਓ ਐਂ ਕਰੀ ਜਾਂਦਾ, ਸਿੱਧੂ ਨੂੰ ਸਿੱਧੂ ਨੂੰ ਕਿਉਂ ਨਹੀਂ ਮਿਲੀ sarpanchi, ਉਹਨੂੰ ਸਾਡੀ ਤਾਂ ਇੱਕ ਫੇਕ ਨਿਊਜ਼ ਰੋਜ਼ ਲੱਗਣੀ ਲੱਗਣੀ ਹੁੰਦੀ ਹੈ। ਪਹਿਲਾਂ ਮੈਨੂੰ ਸਰਬਸੰਮਤੀ ਨਾਲ sarpanch ਚੁਣਤਾ, ਮੈਂ ਕਿਹਨੂੰ ਖਬਰ ਦੇ ਕੇ ਆਇਆ ਸੀ? sarpanch ਬਣਨਾ ਜ਼ਿੰਮੇਵਾਰੀ ਅਦਾ ਕਰਕੇ ਦੇਖੋ ਥੋੜ੍ਹਾ ਜਿਹਾ। ਜੇਕਰ ਤੁਸੀਂ ਨਸ਼ੇ ਵੰਡ ਕੇ ਲੋਕਾਂ ਦੇ ਘਰਾਂ 'ਚ ਕਲੇਸ਼ ਪਾ ਕੇ sarpanch ਬਣਦਾ, ਮੈਨੂੰ ਨਹੀਂ ਲੱਗਦਾ ਕੁਛ ਸਵਾਰੋਗੇ ਪਿੰਡ ਦਾ।
ਜਿਹੜਾ ਤੁਹਾਡੇ ਦੂਸਰੇ ਕੈਂਡੀਡੇਟ ਗੁਰਸ਼ਾਨ, ਉਹਨਾਂ ਦੀ ਮਾਤਾ ਨੇ ਜਿਹੜਾ ਹੈਗਾ ਕਹਿੰਦਾ ਤੁਹਾਡੇ ਨਾਲ ਬੜਾ ਪਿਆਰ ਸੀਗਾ, ਤੁਹਾਡੇ ਖੁਦ ਦੀ ਮਾਤਾ ਜੀ, ਉਹਨਾਂ ਨੇ ਜੋ ਗੱਲਾਂ ਕਹੀਆਂ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਅੱਜ ਵੀ ਹੈ, ਅੱਜ ਕਿਹੜਾ ਹੈ ਨਹੀਂ ਵੀ ਸਾਡੇ ਨਾਲ ਜੀ ਉਹਨਾਂ ਨੇ ਪਿਛਲੇ election ਵੇਲੇ ਜ਼ਬਾਨ ਕਰੀ ਸੀ। ਦੇਖੋ ਜੀ, ਮੇਰਾ ਜ਼ਬਾਨ ਕਰਨ ਦਾ ਉਹਨਾਂ ਨਾਲ ਕੀ ਮਤਲਬ ਬਣਦਾ ਸੀ? ਨਾ ਤਾਂ ਮੇਰੇ ਨਾਲ ਉਹਨਾਂ ਦੀ ਚੋਣ ਲੜੀ ਆ, ਕੋਈ ਮੇਰਾ ਉਹਨਾਂ ਨਾਲ ਵਿਰੋਧ ਨਹੀਂ ਕੀਤਾ, ਉਹ ਤਾਂ ਮੈਂਬਰ ਵੀ ਨਹੀਂ ਖੜੇ ਹੋਏ ਪਿਛਲੇ ਪਲਾਨ ਦੇ ਵਿੱਚ ਕਿਸੇ ਪਾਸੇ। ਤੇ ਅਗਲੀ ਗੱਲ ਜਿਹੜੀ ਪੰਚਾਇਤ ਦੀ ਹੈ, ਕਹਿੰਦੇ ਵੀ ਇਹਨਾਂ ਨੇ ਜੇ ਨਹੀਂ ਕੀਤਾ, ਗਲੀਆਂ ਦਾ ਹੋ ਗਿਆ, ਛੱਪੜ ਦਾ ਹੋ ਗਿਆ, ਵਾਟਰ ਬਾਕਸ ਦਾ ਹੋ ਗਿਆ, ਆਹ ਦੋ ਸੜਕਾਂ ਛਿਆਸੀ ਲੱਖ ਰੁਪਏ ਦੀ ਕੀਮਤ ਨਾਲ ਸੜਕ ਬਣੀ ਹੈ, ਜਿਹੜਾ ਜਦੋਂ ਦਾ ਮੁਲਕ ਆਜ਼ਾਦ ਹੋਇਆ ਉਦੋਂ ਦਾ ਰਾਹ ਕੱਚਾ ਸੀ, ਸਾਈਕਲ ਨਹੀਂ ਜਾਂਦਾ ਸੀ, ਤਿਲਕ ਤਿਲਕ ਡਿੱਗਦੇ ਸੀ ਕਦੇ।
ਵਾਟਰ ਬਾਕਸ
ਜਿੱਥੇ ਜੰਡਾਂ ਵਾਲਾ ਟੋਭਾ ਪਿਛਲੇ ਸੱਤਰ ਸਾਲ ਦਾ, ਉਹਦੇ 'ਚ ਉਹਨਾਂ ਦਾ ਉੱਥੇ ਹੀ ਘਰਾਂ ਦੀ ਵੇਸਟੇਜ ਜਿਹੜਾ ਵਾਟਰ ਉੱਥੇ ਜਾਂਦਾ, ਉੱਥੇ ਹੀ ਉਹ ਦਲਿਤ ਭਰਾ ਸਾਡੇ ਰੋਟੀਆਂ ਬਣਾਉਂਦੇ ਸੀ। ਸਾਰਾ ਇੰਜਣ ਲਾ ਲਾ ਕੇ ਸਾਰਾ ਖਾਲੀ ਕੀਤਾ ਅਤੇ ਉਹਨਾਂ ਦੀ ਸਾਰੀ ਨਿਕਾਸੀ ਨੂੰ ਇਸ ਨਾਲੇ ਨਾਲ ਅਟੈਚ ਕੀਤਾ। ਆਹ ਜਿਹੜੀ ਬਿਲਡਿੰਗ ਹੈ ਜਿਹਤੇ ਅਸੀਂ ਪੱਚੀ ਲੱਖ ਰੁਪਈਆ ਲਾਇਆ, ਇਹਦਾ ਪੰਚਾਇਤ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਨਿੱਜੀ ਮੇਰੇ ਪੁੱਤਰ ਨੂੰ ਦੇ ਨਾਂ ਦੇ ਉੱਤੇ ਸਾਡੇ ਐਮ ਪੀ ਫਤਿਹਗੜ੍ਹ ਸਾਹਿਬ ਵਾਲੇ ਉਹ ਸਾਨੂੰ ਵਿਸ਼ੇਸ਼ ਤੌਰ 'ਤੇ ਆਏ ਅਫਸੋਸ ਕਰਨ ਅਤੇ ਵੀਹ ਲੱਖ ਰੁਪਈਆ ਕਹਿੰਦੇ ਉਹਦੀ ਕੋਈ ਯਾਦਗਾਰ ਬਣਾਓ, ਠੀਕ ਹੈ ਜੀ। ਉਹਦੇ 'ਚ ਆਹ ਜਿਹੜੀ ਲਾਇਬ੍ਰੇਰੀ, ਅੱਜ ਮੈਨੂੰ ਪ੍ਰਸ਼ਾਸਨ ਦਾ ਰੋਸ ਵੀ ਇਸ ਗੱਲ ਦਾ, ਪੈਸਾ ਵੀ ਆਇਆ ਸਿੱਧੂ ਦੇ ਨਾਂ 'ਤੇ ਔਰ ਨਾਮ ਦੇਖ ਲਓ ਸਿੱਧੂ ਦੇ ਨਾਂ 'ਤੇ ਅੱਜ ਤੱਕ ਨਹੀਂ ਰੱਖਿਆ। ਮੈਂ ਡੀ ਸੀ ਨੂੰ ਘੱਟੋ ਘੱਟ ਤਿੰਨ ਚਾਰ ਵਾਰ ਸਾਡੇ ਮਾਨਯੋਗ ਜਿਹੜੇ ਮਾਨ ਸਾਹਿਬ ਨੇ ਉਹਨੂੰ ਮਿਲ ਚੁੱਕਿਆ, ਪਹਿਲਾਂ ਵਾਲਿਆਂ ਨੂੰ ਮਿਲਿਆ, ਹੁਣ ਵਾਲਿਆਂ ਨਾਲ ਹਾਲੇ ਗੱਲ ਕਰਨੀ ਹੈ।
ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਣ ਦਾ ਕੀ ਨਾ ਕਾਰਨ ਵੱਡਾ ਤੁਹਾਨੂੰ ਕੀ ਲੱਗਦਾ? ਜਾਂ ਵੀ
ਦੇਖੋ ਜੀ, ਤੁਸੀਂ ਦੇਖੋ, ਮੈਂ ਕਹਿੰਦਾ ਵੀ ਸਰਬਸੰਮਤੀ ਲੇਕਿਨ ਸਾਡੇ ਪਿੰਡ 'ਚ ਅੱਸੀ ਪਰਸੈਂਟ ਲਗਭਗ ਸਰਬਸੰਮਤੀ ਸੀ। ਉਸ ਤੋਂ ਪਹਿਲਾਂ ਲਗਭਗ ਪੰਜ ਪੱਤੀਆਂ ਨੇ ਤਕਰੀਬਨ ਮੈਨੂੰ ਬੁਲਾ ਬੁਲਾ ਕੇ ਇਹ ਗੱਲ ਕਹਿ ਦਿੱਤੀ ਸੀ ਨਾ ਵੀ ਤੁਸੀਂ ਬਣੋ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਪਰੰਤੂ ਇਹ ਹਾਲਾਤ ਇਹੋ ਜਿਹੇ ਹੁਣ ਸਰਬਸੰਮਤੀ ਤਾਂ ਭਗਵੰਤ ਮਾਨ ਦੇ ਪਿੰਡ ਨਹੀਂ ਹੁੰਦੀ ਉਹ ਗੱਲ, ਪਰ ਇਹ ਥੋੜ੍ਹਾ ਬਹੁਤਾ ਵਿਰੋਧ ਹੋਣਾ ਦੀਵੇ ਥੱਲੇ ਹਨੇਰਾ ਹੁੰਦਾ ਵੀ ਜੀ।
ਨਹੀਂ ਬਿਲਕੁਲ ਨਹੀਂ, ਉਹ ਬਾਪੂ ਜੀ ਉਹ ਮੈਂ ਮੰਨ ਲਈ ਗੱਲ। ਜੀ
ਜੇ ਮੈਂ ਕਹਾਂ ਵੀ ਮੈਂ ਕੁਛ ਮੈਂ ਬਿਲਕੁਲ ਸਹੀ ਹਾਂ, ਲੱਭੋਗੇ ਤਾਂ ਤੁਸੀਂ ਮੇਰੇ 'ਚ ਤੁਹਾਨੂੰ ਹਜ਼ਾਰ ਕਮੀਆਂ ਮਿਲ ਜਾਣਗੀਆਂ।
ਇੱਕ sarpanch ਨੂੰ ਤੁਹਾਡੀ ਸਪੋਰਟ ਆ, ਦੂਜੇ ਨੂੰ ਸਪੋਰਟ ਨਹੀਂ, ਤੇ ਤੁਸੀਂ ਦੋਨੇ ਸਪੋਰਟ ਕਰਦੇ, ਤੁਹਾਡਾ ਕੀ ਸਟੈਂਡ ਆ ਮਤਲਬ ਇਸ ਵਕਤ?
ਨਹੀਂ ਜੀ, ਮੇਰੀ ਸਪੋਰਟ ਉਹ ਗੱਲ ਬਿਲਕੁਲ ਸਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕੋਈ।
ਮਤਲਬ ਤੁਸੀਂ ਹੁਣ ਡਾਕਟਰ ਨੂੰ ਜਿਹੜਾ ਹੈਗਾ ਸਪੋਰਟ ਕਰਦੇ ਹੋ ਇਸ ਵਕਤ, ਤੇ ਜਿਹੜੇ
ਮੈਂ ਬਿਲਕੁਲ ਡਾਕਟਰ ਨੂੰ, ਉਹ ਡਾਕਟਰ ਨੂੰ ਖੜ੍ਹਾ ਕਰਕੇ ਆਏ ਸੀ, ਸਾਰੇ ਨਗਰ ਨੇ ਕੀਤਾ ਵੀ ਅਸੀਂ ਇਹਨੂੰ ਖੜ੍ਹਾ ਕਰਨਾ, ਅਤੇ ਹੁਣ ਮੈਂ ਉਹਨੂੰ ਕਹਿੰਦਾ ਮੈਂ ਡਾਕਟਰੀ ਸਪੋਰਟ ਨਹੀਂ ਕਰਦਾ, ਦੋਗਲਾਪਨ ਨਹੀਂ ਸਾਡੇ 'ਚ ਹੁੰਦਾ ਸੀ, ਜਿਹਦੇ ਨਾਲ ਖੜ੍ਹੇ ਹਾਂ ਬਿਲਕੁਲ ਖੜ੍ਹੇ ਹਾਂ।
ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਜਿਹੜਾ ਹੈਗਾ ਮਨ ਬਣਾਇਆ ਹੋਇਆ ਵੀ ਆਉਣ ਵਾਲੇ ਟਾਈਮ 'ਚ election ਵੀ ਲੜ ਸਕਦੇ ਹੋ ਦੋ ਹਜ਼ਾਰ ਮੰਨ ਲਓ ਜਦੋਂ ਸਤਾਈ ਬੱਤੀ ਜਦੋਂ ਵੀ?
ਦੇਖੋ ਗੱਲ ਇਹ ਹੈ ਵੀ ਜਿੱਥੇ ਪੁੱਤ ਜਾਂਦਾ ਹੋਇਆ ਖੜ੍ਹਾ ਕਰ ਗਿਆ ਨਾ, ਮੈਂ ਉੱਥੇ ਹੀ ਖੜ੍ਹਾ ਹੈ ਨਾ। ਅਗਰ ਹਾਲਾਤ ਇੱਦਾਂ ਦੇ ਬਣੇ ਤਾਂ ਚੋਣ ਵੀ ਲਾਜ਼ਮੀ ਲੜਾਂਗੇ, ਮੈਂ ਤਾਂ ਕਦੇ ਮੁੱਕਰਿਆ ਹੀ ਨਹੀਂ ਇਸ ਗੱਲ ਤੋਂ, ਠੀਕ ਹੈ। ਸਾਡਾ ਮਕਸਦ ਵੀ ਪਿੰਡ 'ਚ ਰਹਿਣ ਦਾ ਇੱਕੋ ਹੀ ਹੈ ਕਿ ਅਸੀਂ ਇਹਦੀ ਮਿੱਟੀ ਨਾਲ ਜੁੜੇ ਹੋਏ ਹਾਂ, ਇਹਦੀ ਮਿੱਟੀ ਦੇ ਵਿੱਚ ਸਾਡਾ ਖੂਨ ਡੁੱਲ੍ਹ ਚੁੱਕਿਆ, ਅਸੀਂ ਇਹਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੇ। ਵਰਨਾ ਵਿਨੀਪੈਗ ਦੇ ਵਿੱਚ ਵੀ ਮੇਰੇ ਪੁੱਤ ਦੇ ਕੈਨੇਡਾ ਦੇ ਵਿੱਚ ਬੰਗਲੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਪਿੰਡ moosa ਦੇ ਵਿੱਚ। moosa ਪਿੰਡ ਨੂੰ ਦੁਨੀਆ ਦੇ ਉੱਤੇ ਹਰ ਇੱਕ ਬੱਚਾ ਬੱਚਾ ਜਾਣਦਾ, ਕਾਰਨ ਹੈ ਸ਼ੁਭਦੀਪ sidhumoosewala।
sidhumoosewala ਪਿਛਲੀ ਵਾਰ ਖੁਦ ਜਿਹੜੇ ਹੈਗਾ ਉਹਨਾਂ ਦਾ ਪਰਿਵਾਰ ਵੱਲੋਂ election ਲੜਿਆ ਗਿਆ moosa ਪਿੰਡ ਦੇ ਵਿੱਚ ਤੇ ਉਹ ਜਿੱਤੇ ਵੀ, ਤੇ ਉਹਨਾਂ ਨੇ ਜਿਹੜੇ ਹੈਗੇ ਆਪਦੇ ਕੰਮ ਵੀ ਗਿਣਾਏ। ਪਰ ਮੇਰੇ ਨਾਲ ਇਸ ਵਕਤ ਮੌਜੂਦ ਨੇ ਉਹਨਾਂ ਦੇ ਫਾਦਰ ਸਾਹਿਬ। ਕਾਰਨ ਆ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਇੰਟਰਵਿਊ ਕੀਤੀ ਤੇ ਜਿਹੜਾ ਵਿਰੋਧੀ ਪਾਰਟੀ ਦੇ ਜਿਹੜੇ sarpanch ਉੱਠੇ ਨੇ ਤੇ ਉਹਨਾਂ ਦੀ ਮਾਤਾ ਵੱਲੋਂ ਜਿਹੜੇ ਹੈਗੇ ਕੁਝ ਇਲਜ਼ਾਮ ਲਵਾਏ ਗਏ ਜਿਹੜੇ ਹੈਗਾ ਸਰਦਾਰ ਬਲਕੌਰ ਸਿੰਘ ਜੀ ਦੇ ਉੱਤੇ, ਤੇ ਉਹਨਾਂ ਬਾਰੇ ਆਪਾਂ ਉਹਨਾਂ ਤੋਂ ਸਪਸ਼ਟੀਕਰਨ ਲਵਾਂਗੇ, ਗੱਲਬਾਤ ਕਰਾਂਗੇ। ਬਾਪੂ ਜੀ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਆਪਾਂ ਪਿੰਡ ਦੇ ਵਿੱਚ ਤੁਸੀਂ ਪਿਛਲੀ ਵਾਰੀ sarpanch ਰਹੇ ਹਨ, ਤੇ ਕਿੱਦਾਂ ਦਾ ਕਾਰਜਕਾਲ ਰਿਹਾ ਤੁਹਾਡਾ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਸ਼ੁਰੂਆਤ ਹੀ ਜਿੱਥੋਂ ਪੰਚਾਇਤ ਦੀ ਕਰੀ ਸੀ, ਅਸੂਲਾਂ ਦੇ ਉੱਤੇ ਕੀਤੀ ਸੀ। ਜਿੱਦਾਂ ਮੈਂ ਪਹਿਲੀ ਵਾਰ ਪੰਚਾਇਤ ਦਾ ਇਕੱਠ ਕੀਤਾ ਸੀ, ਮੈਂ ਇਹ ਗੱਲ ਕਹੀ ਸੀ ਪੰਚਾਇਤ ਦੇ ਇਕੱਠ ਦੇ ਵਿੱਚ ਵੀ ਨਾ ਸ਼ਰਾਬ ਦਾ ਤਬਕਾ ਪੀਤਾ ਕਦੇ ਤੇ ਨਾ ਕਿਸੇ ਨੂੰ ਪਿਆਉਣਾ, election ਲੜੂੰਗਾ। ਠੀਕ ਹੈ, ਉਦੋਂ ਮੇਰੀ ਤਾਕਤ ਜ਼ਿਆਦਾ ਸੀ, ਮੇਰਾ ਜਿਹੜਾ ਸ਼ੇਰ ਪੁੱਤ ਮੇਰੇ ਨਾਲ ਸੀਗਾ ਹੈ ਨਾ, ਮੇਰਾ ਹੌਸਲਾ ਵੀ ਜ਼ਿਆਦਾ ਸੀ। ਔਰ ਇਸ ਵਾਰ ਹਾਲਾਤ ਕੁਛ ਸਾਰੇ ਉਲਟ ਸੀਗੇ, ਤਾਂ ਉਸੇ ਚੀਜ਼ ਨੂੰ ਮੁੱਖ ਰੱਖਦਿਆਂ ਹੀ ਮੈਂ ਪੈਰ ਪਿਛਾਂਹ ਖਿੱਚੇ ਹੈ ਨਾ। ਹੁਣ ਮੇਰੇ ਕੋਲੇ ਉਹ ਹਾਲਾਤ ਨਹੀਂ ਸੀ, ਉਹ ਪਾਵਰ ਨਹੀਂ ਸੀ, ਉਨੀ ਹਿੰਮਤ ਨਹੀਂ ਸੀ, ਮੈਂ ਸਦਮੇ ਨਾਲ ਦੱਬਿਆ ਹੋਇਆ ਸੀ। ਮੈਂ ਪਿੰਡ ਨੂੰ ਬੜੀ ਨਿਮਰਤਾ ਨਾਲ ਦੋ ਵਾਰੀ ਇਕੱਠ ਵੀ ਕੀਤੇ ਔਰ ਮੇਰੀ ਕੋਸ਼ਿਸ਼ ਸੀ ਵੀ ਜੇ ਕਿਸੇ ਤਰੀਕੇ ਸਰਬਸੰਮਤੀ ਹੋ ਜਾਂਦੀ ਤਾਂ ਜ਼ਿਆਦਾ ਅੱਛਾ ਹੁੰਦਾ। ਔਰ ਸਰਬਸੰਮਤੀ ਦਾ ਲਾਭ ਕੀ ਸੀ? ਮੈਨੂੰ ਇਹ ਨਹੀਂ ਸੀ ਵੀ ਉਹਦੇ ਨਾਲ ਕੋਈ ਪੈਸਾ ਜ਼ਿਆਦਾ ਮਿਲ ਜੂਗਾ ਜਾਂ ਕੁਛ ਹੋ ਜੂਗਾ। ਚਲੋ ਪੈਸਾ ਆਪਣੀ ਥਾਂ 'ਤੇ, ਪੈਸਾ ਤਾਂ ਹੁਣ ਵੀ ਲੈ ਆਵਾਂਗੇ, ਕੋਈ ਗੱਲ ਨਹੀਂ। ਪਰੰਤੂ ਜਿਹੜਾ ਮੈਂ ਰਾਤ ਲੰਘਦਾ ਕੈਂਡੀਡੇਟ ਦੇ ਬਾਹਰ ਮੂਹਰ ਦੀ, ਸਾਡਾ ਗੁਰੂ ਘਰ ਹੈ, ਇੱਕ ਪਵਿੱਤਰ ਜਗ੍ਹਾ ਸਾਡੇ ਪਿੰਡ ਦੀ ਸੀ ਜਿੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹਦੇ ਸਾਹਮਣੇ ਬੰਦੇ ਸ਼ਰਾਬੀ ਇਸ ਤਰ੍ਹਾਂ ਪਏ ਨੇ, ਉਹਨਾਂ 'ਚੋਂ ਭਾਵੇਂ ਕੋਈ ਮਰ ਵੀ ਸਕਦਾ ਡਿੱਗ ਕੇ। ਕਿ ਜੇ ਤੁਹਾਡੀ ਜਿਹੜੀ sarpanchi ਹੈ ਇਸ ਗੱਲ 'ਤੇ, ਮੈਂ ਦੋਨੋਂ ਕੈਂਡੀਡੇਟ ਨੂੰ ਕਹਿੰਦਾ, ਇਹ ਨਹੀਂ ਹੈਗਾ ਵੀ ਮੈਂ ਇਕੱਲਾ ਗੁਰਸ਼ਰਨ ਨੂੰ ਕਹਿੰਦੇ ਇਹ ਗੱਲ ਕਹਿੰਦਾ, ਮੈਂ ਦੋਨੋਂ ਕੈਂਡੀਡੇਟ ਲਈ ਗੱਲ ਕਹਿੰਦਾ।
ਇੱਕ ਨੂੰ ਕਹਿਣਾ
sarpanch ਬਣਨਾ ਜ਼ਿੰਮੇਵਾਰੀ ਅਦਾ ਕਰਕੇ ਦੇਖੋ ਥੋੜ੍ਹਾ ਜਿਹਾ। ਜੇਕਰ ਤੁਸੀਂ ਨਸ਼ੇ ਵੰਡ ਕੇ ਲੋਕਾਂ ਦੇ ਘਰਾਂ 'ਚ ਕਲੇਸ਼ ਪਾ ਕੇ sarpanch ਬਣਦਾ, ਮੈਨੂੰ ਨਹੀਂ ਲੱਗਦਾ ਕੁਛ ਸਵਾਰੋਗੇ ਪਿੰਡ ਦਾ। ਹਾਂ, ਜਿੱਥੋਂ ਤੱਕ ਮੇਰੇ ਕਾਰਜਕਾਲ ਦਾ ਸਵਾਲ ਹੈ, ਮੈਂ ਤੁਹਾਡੇ ਸਾਹਮਣੇ ਗੱਲ ਰੱਖਣੀ ਸੀ। ਮੈਂ ਤੁਹਾਡੀ ਵੀਡੀਓ ਦੇਖੀ ਤਾਂ ਮੈਨੂੰ ਉਹਦੇ 'ਚ ਕਈ ਪੱਖ ਅਧੂਰੇ ਲੱਗੇ ਆਪਣੇ ਆਪ, ਇਸੇ ਕਰਕੇ ਮੈਂ ਤੁਹਾਨੂੰ ਕੰਟੈਕਟ ਕੀਤਾ ਵੀ ਚਲੋ ਵੀਡੀਓ ਤੁਸੀਂ ਪਾਓ, ਜ਼ਰੂਰ ਹੋਣੀ ਚਾਹੀਦੀ ਹੈ ਯਾਰ, ਪਰੰਤੂ ਉਸ ਤੋਂ ਪਹਿਲਾਂ ਸਾਡਾ ਪੱਖ ਉਹਦੇ 'ਚ ਜ਼ਰੂਰ ਰੱਖਿਆ ਜਾਣਾ ਚਾਹੀਦਾ ਜੋ ਉਹਦੇ 'ਚ ਹੈ ਨਹੀਂ ਸੀ ਉਹ।
ਜੀ ਜੀ।
ਤਾਂ ਉਹ ਚੀਜ਼ਾਂ ਮੈਂ ਤੁਹਾਡੇ ਰੱਖਣ ਵਾਸਤੇ ਤੁਹਾਨੂੰ ਅੱਜ ਪਿੰਡ ਬੁਲਾਇਆ ਸੀ। ਮੈਂ ਸਭ ਤੋਂ ਪਹਿਲਾਂ ਜਿਹੜੀ ਸਟਾਰਟਿੰਗ ਕੀਤੀ, ਜਦੋਂ ਮੈਂ election ਲੜੀ, ਮੇਰਾ ਵਿਰੋਧ ਕੀ ਸੀ ਜਿਹੜੀਆਂ ਗੁਰੂ ਗੁਰੂ ਘਰ ਦੀਆਂ ਸੱਥਾਂ ਨੇ ਉੱਥੋਂ ਲੈ ਕੇ ਸਕੂਲ ਤੱਕ, ਕਿਉਂਕਿ ਇੱਥੇ ਲੋਕ ਸਹੀ ਸੀ।
ਉਹਨਾਂ ਦੀ ਸਮੱਸਿਆ ਸੀ ਪਾਣੀ ਦੀ, ਨਿਕਾਸੀ ਦੀ ਇੰਨੀ ਜ਼ਿਆਦਾ ਵੀ ਜਦੋਂ ਇੱਕ ਬਰਸਾਤ ਪੈ ਨਹੀਂ ਵੀਹ ਵੀਹ ਦਿਨ ਲੋਕ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਘਰ ਦੀ ਸਫਾਈ, ਗੋਹਾ ਕੂੜਾ, ਉਹ ਤੋਂ ਵੀ ਦਿੱਕਤ ਸੀ, ਉਹ ਤੁਰ ਨਹੀਂ ਸਕਦੀਆਂ ਸੀ ਉਹ ਗਲੀ ਦੇ ਵਿੱਚ ਦੀ, ਇੰਨਾ ਜ਼ਿਆਦਾ ਚਿੱਕੜ ਹੋ ਜਾਂਦਾ ਸੀ।
ਜੀ
ਪਰੰਤੂ ਮੈਂ ਜਿੱਤਿਆ, ਬੇਸ਼ੱਕ ਉੱਥੇ ਮੇਰਾ ਵਿਰੋਧ ਸੀ, ਪਰੰਤੂ ਮੈਂ ਕੰਮ ਉੱਥੋਂ ਸਟਾਰਟ ਕੀਤਾ ਜਿੱਥੇ ਸਭ ਤੋਂ ਵੱਧ ਮੇਰਾ ਵਿਰੋਧ ਸੀ। ਉਹ ਗਲੀਆਂ ਪੱਕੀਆਂ ਕੀਤੀਆਂ, ਮੈਂ ਤੁਹਾਨੂੰ ਦਿਖਾਊਂਗਾ। ਇੱਕੀ ਗਲੀਆਂ ਮੈਂ ਪਿੰਡ ਦੀਆਂ ਤੇ ਜਿਹੜੀਆਂ ਪੱਕੀਆਂ ਕੀਤੀਆਂ ਨੇ। ਵਾਟਰ ਬਾਕਸ ਨੂੰ ਇੱਕ ਜਿਹੜੀ ਜੰਗਲਨੁਮਾ ਉਹਦੀ ਪੋਜੀਸ਼ਨ ਬਣੀ ਖੜ੍ਹੀ ਸੀਗੀ, ਸਾਰੀ ਉਹਦੀ ਸਫਾਈ ਕੀਤੀ। ਜਿਹੜਾ ਉਹਦਾ ਵਾਟਰ ਦਾ ਟਰੀਟਮੈਂਟ ਜਿਹੜਾ ਪਲਾਂਟ ਲੱਗਦਾ ਹੁੰਦਾ, ਉਹ ਸਾਰਾ ਚੋਕ ਹੋਇਆ ਪਿਆ ਸੀ, ਸਾਰਾ ਪੱਟਿਆ, ਕੱਲਾ ਕੱਲਾ ਵੱਟਾ ਹੱਥ ਹੱਥਾਂ ਨਾਲ ਧੋ ਕੇ ਦੁਬਾਰਾ ਪਾਇਆ, ਦੁਬਾਰਾ ਉਹਦੇ 'ਚ ਮਾਲ ਪਾਇਆ। ਜਿਹੜਾ ਰਾ ਵਾਟਰ ਦਾ ਸੀਗਾ ਤਲਾਅ ਸੀ, ਸਾਰਾ ਉਹ ਉਹਦੀ ਗਾਰ ਕੱਢੀ, ਉਹਦੇ 'ਚ ਪਸ਼ੂਆਂ ਦੇ ਕਰੰਗ ਸੀ, ਉਹ ਕੱਢੇ, ਸੂਏ ਤੱਕ ਸਾਰੇ ਖਾਲ ਦੀ ਰਿਪੇਅਰ ਕੀਤੀ। ਬਾਨਵੇਂ ਹਜ਼ਾਰ ਦੀ ਮੋਟਰ ਪੂਨੇ ਤੋਂ ਲਿਆ ਕੇ ਨਵੀਂ ਪਾਈ। ਉੱਥੇ ਡੇਢ ਕਿੱਲਾ ਜ਼ਮੀਨ ਖਤਾਨ ਤੇ ਊਟ ਪਟਾਂਗ ਜਾਂ ਇੱਦਾਂ ਵਿਹਲਾ ਪਿਆ ਸੀ, ਝਾੜੀਆਂ ਫੂਸ ਸੀਗਾ ਸਾਰਾ। ਉਹਨੂੰ ਆਪਦੀ ਪੰਚਾਇਤ ਦੇ ਤਿੰਨ ਟਰੈਕਟਰ ਲਾ ਕੇ, ਕਿਤੇ ਬਿੱਲ ਨਹੀਂ ਪਾਇਆ ਕਿਸੇ ਨਵੇਂ ਪੈਸੇ ਦਾ, ਡੇਢ ਕਿੱਲਾ ਪੰਚਾਇਤ ਦਾ ਇੱਕ ਆਮਦਨ ਦਾ ਸਾਧਨ ਬਣਾਇਆ। ਅੱਜ ਸੱਤਰ ਪਝੱਤਰ ਹਜ਼ਾਰ ਰੁਪਈਆ ਸਾਨੂੰ ਸਾਲ ਦਾ ਉੱਥੋਂ ਆਉਂਦਾ ਹੈ, ਆਮਦਨ ਆਉਂਦੀ ਹੈ। ਤੁਹਾਡੇ ਸਾਹਮਣੇ ਨਜਾਇਜ਼ ਕਬਜ਼ਿਆਂ ਦੇ ਖਿਲਾਫ ਮੈਂ ਪੂਰਾ ਜੱਚ ਕੇ ਕੰਮ ਕੀਤਾ, ਭਾਵੇਂ ਕੋਈ ਮੇਰਾ ਆਪਣਾ ਸੀ ਚਾਹੇ ਬੇਗਾਨਾ ਸੀ, ਮੈਂ ਢਿੱਲ ਨਹੀਂ ਦਿੱਤੀ ਕਿਸੇ ਨੂੰ। ਬਿਆਲੀ ਘਰਾਂ ਦੇ ਉੱਤੇ ਜਿਹੜੀ ਅਦਾਲਤੀ ਕਾਰਵਾਈ ਚੱਲ ਰਹੀ ਹੈ, ਸ਼ਾਇਦ ਉਹ ਵਿਰੋਧ ਮੇਰਾ ਅੱਜ ਵੀ ਹੋ ਰਿਹਾ ਹੋਵੇ, ਜਿੰਨਾ ਮਰਜ਼ੀ ਹੋਵੇ। ਸ਼ਾਮਲਾਟ ਨੱਪਣ ਵਾਲੇ ਨਾਲ ਮੇਰੀ ਨਾ ਰਿਸ਼ਤੇਦਾਰੀ ਅੱਜ ਸੀ ਨਾ ਕੱਲ੍ਹ ਹੈ। ਉਹਨਾਂ ਦੇ ਖਿਲਾਫ ਅਸੀਂ ਬੋਲਦੇ ਸੀ, ਬੋਲਦਾ ਹਾਂ, ਬੋਲਦਾ ਰਹੂੰਗਾ ਜੀ ਜਿੰਨਾ ਚਿਰ ਪਰਮਾਤਮਾ ਨੇ ਸਾਹ ਦਿੱਤੇ ਨੇ। ਠੀਕ ਹੈ, ਸਮਝੌਤਾ ਨਹੀਂ ਕਰਦੇ ਸੀ ਕਿ ਨਿੱਕੀ ਮੋਟੀ ਗੱਲ 'ਤੇ, ਪਰੰਤੂ ਸਾਡੇ ਪੱਲੇ ਸੱਚ ਹੈ ਇਸ ਗੱਲ ਦੇ ਉੱਤੋਂ। ਜਿੰਨਾ ਅਸੀਂ ਕੰਮ ਕੀਤਾ, ਇੱਕੀ ਗਲੀਆਂ ਬਣਾਈਆਂ। ਮਜ਼੍ਹਬੀ ਸਿੰਘਾਂ ਦਾ ਮੈਂ ਤੁਹਾਨੂੰ ਵਿਹੜਾ ਦਿਖਾਉਣਾ ਜਾ ਕੇ, ਜਿੱਥੇ ਜੰਡਾਂ ਵਾਲਾ ਟੋਭਾ ਪਿਛਲੇ ਸੱਤਰ ਸਾਲ ਦਾ, ਉਹਦੇ 'ਚ ਉਹਨਾਂ ਦਾ ਉੱਥੋਂ ਹੀ ਘਰਾਂ ਦੀ ਵੇਸਟੇਜ ਜਿਹੜਾ ਵਾਟਰ ਆ ਉੱਥੇ ਜਾਂਦਾ, ਉੱਥੇ ਹੀ ਉਹ ਦਲਿਤ ਭਰਾ ਸਾਡੇ ਰੋਟੀਆਂ ਬਣਾਉਂਦੇ ਸੀ। ਨਿੱਕੇ ਨਿੱਕੇ ਘਰ ਨੇ, ਛੋਟੀਆਂ ਛੋਟੀਆਂ ਰਸੋਈਆਂ, ਅਤੇ ਉੱਥੇ ਹੀ ਇਹਨਾਂ ਕੰਮ ਸਾਰਾ ਇੰਜਣ ਲਾ ਲਾ ਕੇ ਸਾਰਾ ਖਾਲੀ ਕੀਤਾ ਅਤੇ ਉਹਨਾਂ ਦੀ ਸਾਰੀ ਨਿਕਾਸੀ ਨੂੰ ਇਸ ਨਾਲੇ ਨਾਲ ਅਟੈਚ ਕੀਤਾ ਹੈ। ਨਾਲਾ ਬਣਾਉਣ ਤੋਂ ਪਹਿਲਾਂ ਪ੍ਰਾਈਵੇਟ ਤੌਰ 'ਤੇ ਸਰਵੇ ਕਰਵਾਇਆ ਸਾਰਾ ਲੈਵਲ ਦਾ, ਜਿੱਦਾਂ ਲੈਵਲ ਦਾ ਸਾਨੂੰ ਚਹਿਲ ਹੈ ਮਾਨਸਾ, ਤੁਸੀਂ ਜਾਣਦੇ ਹੋਵੋਗੇ ਚੰਗੀ ਤਰ੍ਹਾਂ ਆਰਕੀਟੈਕਟ ਜਿਹੜਾ, ਉਹਨੇ ਸਾਰਾ ਸਾਨੂੰ ਇਹਦੀ ਢਲਾਣ ਦਾ ਦਿੱਤਾ। ਪਰ ਮੈਂ ਇਹ ਕਹਿੰਦਾ ਵੀ ਬਣਾਉਣ 'ਚ ਥੋੜ੍ਹੀਆਂ ਬਹੁਤੀਆਂ ਕਮੀਆਂ ਹੋ ਸਕਦੀਆਂ ਨੇ, ਵੀ ਜੇ ਕਿਤੇ ਮਾੜਾ ਮੋਟਾ ਉੱਚਾ ਨੀਵਾਂ ਰਹਿ ਗਿਆ ਹੋਊਗਾ। ਸ ਇੱਕ ਪਾਸਾ ਨਾਲੇ ਦਾ ਕੰਪਲੀਟ ਹੋ ਗਿਆ, ਦੂਜਾ ਸ਼ੁਰੂ ਹੈ। ਦਸੰਬਰ 'ਚ ਸਾਡਾ ਕਾਰਜਕਾਲ ਪੂਰਾ ਹੋ ਗਿਆ। ਤੁਹਾਡੇ ਸਾਹਮਣੇ ਨੌ ਮਹੀਨਿਆਂ 'ਚ ਹੀ ਦੇਖ ਲਓ ਕੀ ਹਾਲ ਹੋ ਗਿਆ। ਆਹ ਜਿਹੜੀ ਬਿਲਡਿੰਗ ਹੈ ਜਿਹਦੇ 'ਚ ਪੱਚੀ ਲੱਖ ਰੁਪਈਆ ਲਾਇਆ, ਇਹਦਾ ਪੰਚਾਇਤ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਨਿੱਜੀ ਮੇਰੇ ਪੁੱਤਰ ਨੂੰ ਦੇ ਨਾਂ ਦੇ ਉੱਤੇ ਸਾਡੇ ਐਮ ਪੀ ਫਤਿਹਗੜ੍ਹ ਸਾਹਿਬ ਵਾਲੇ ਉਹ ਸਾਨੂੰ ਵਿਸ਼ੇਸ਼ ਤੌਰ 'ਤੇ ਆਏ ਅਫਸੋਸ ਕਰਨ ਅਤੇ ਵੀਹ ਲੱਖ ਰੁਪਈਆ ਕਹਿੰਦੇ ਉਹਦੀ ਕੋਈ ਯਾਦਗਾਰ ਬਣਾਓ।
ਜੀ
ਠੀਕ ਹੈ ਜੀ, ਉਹਦੇ 'ਚ ਆਹ ਜਿਹੜੀ ਲਾਇਬ੍ਰੇਰੀ ਅੱਜ ਮੈਨੂੰ ਪ੍ਰਸ਼ਾਸਨ ਦਾ ਰੋਸ ਵੀ ਇਸ ਗੱਲ ਦਾ, ਪੈਸਾ ਵੀ ਆਇਆ ਸਿੱਧੂ ਦੇ ਨਾਂ 'ਤੇ, ਔਰ ਨਾਮ ਦੇਖ ਲਓ ਸਿੱਧੂ ਦੇ ਨਾਂ 'ਤੇ ਅੱਜ ਤੱਕ ਨਹੀਂ ਰੱਖਿਆ। ਮੈਂ ਡੀ ਸੀ ਨੂੰ ਘੱਟੋ ਘੱਟ ਤਿੰਨ ਚਾਰ ਵਾਰ ਸਾਡੇ ਮਾਨਯੋਗ ਜਿਹੜੇ ਮਾਨਸਾ ਦੇ ਉਹਨਾਂ ਨੂੰ ਮਿਲ ਚੁੱਕੇ ਹਾਂ, ਪਹਿਲਾਂ ਵਾਲਿਆਂ ਨੂੰ ਮਿਲਿਆ, ਹੁਣ ਵਾਲਿਆਂ ਨਾਲ ਹਾਲੇ ਗੱਲ ਕਰਨੀ ਹੈ।
ਤੇ ਨਾਮ ਵੀ ਸਿੱਧੂ ਦੇ ਨਾਂ ਤੇ ਨਹੀਂ ਰੱਖਿਆ ਗਿਆ। ਇਸ ਗੱਲ ਦਾ ਇਸ ਗੱਲ ਦਾ ਸਾਡੇ ਮਨ ਦੇ ਵਿੱਚ ਅਫਸੋਸ ਹਲੇ ਵੀ ਹੈਗਾ ਇਸ ਗੱਲ ਦਾ ਲੈ ਕੇ ਵੀ ਕੀ ਗੱਲ ਸਰਕਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੀ ਕੀ ਇਸ ਗੱਲ ਨਾਲ ਉਹਨਾਂ ਨੂੰ ਫਰਕ ਕੀ ਪੈਂਦਾ ਉਹਦੇ ਨਾਮ ਦੇ ਉੱਤੇ? ਜਦੋਂ ਪੈਸਾ ਹੀ ਉਹਦੇ ਨਾਮ ਦੇ ਉੱਤੇ ਆ ਰਿਹਾ ਤਾਂ ਲਾਉਣ ਦੇ ਵਿੱਚ ਕੀ ਹਰਜ ਹੈ ਫਿਰ ਉਸ ਗੱਲ ਨੂੰ? ਤਾਂ ਗਲੀਆਂ ਦਾ ਹੋ ਗਿਆ, ਛੱਪੜ ਦਾ ਹੋ ਗਿਆ, ਵਾਟਰ ਬਾਕਸ ਦਾ ਹੋ ਗਿਆ।
ਵਾਟਰ ਬਾਕਸ ਹੋ ਗਿਆ
ਆਹ ਦੋ ਸੜਕਾਂ ਛਿਆਸੀ ਲੱਖ ਰੁਪਏ ਦੀ ਕੀਮਤ ਨਾਲ ਸੜਕ ਬਣੀ ਹੈ, ਜਿਹੜਾ ਜਦੋਂ ਦਾ ਮੁਲਕ ਆਜ਼ਾਦ ਹੋਇਆ ਉਦੋਂ ਦਾ ਰਾਹ ਕੱਚਾ ਸੀ।
ਜੀ।
ਸਾਡੇ ਜਿਹੜੇ ਰਮਦਾਸੀਏ ਭਰਾ ਨੇ ਉਹ ਰਹਿੰਦੇ ਨੇ ਆ ਪਰਲੇ ਪਾਸੇ ਢਾਣੀ ਉਹਨਾਂ ਦੀ ਪੂਰੀ, ਸਾਈਕਲ ਨਹੀਂ ਜਾਂਦਾ ਸੀ, ਤਿਲਕ ਤਿਲਕ ਡਿੱਗਦੇ ਸੀ, ਕਦੇ ਉਹ ਰਾ ਰਾਖ ਜਿਹੜੀ ਭੱਠੇ ਵਾਲੀ ਉਹ ਪਾਉਂਦੇ ਸੀ, ਕਦੇ ਕੋਈ ਪਾਉਂਦੇ ਸੀ। ਆਹ ਸੜਕ ਬਣੀ ਪਈ ਹੈ ਮਰਨ ਵਾਲੇ ਨਾਂ ਦੇ ਉੱਤੇ। ਇਹ ਕਹਿੰਦੇ ਪੰਚਾਇਤ ਨੇ ਕੁਛ ਕੀਤਾ ਨਹੀਂ। ਸ਼ਮਸ਼ਾਨ ਘਾਟ ਨੂੰ ਜਾਇਓ, ਉੱਥੇ ਮੁਰਦਾ ਲੈ ਕੇ ਡਿੱਗਣ ਵਾਲੀ ਗੱਲ ਸੀ। ਲੋਕਾਂ ਵਾਲੀ ਜਿਹੜੀ ਸੜਕ ਹੈ ਸਕੂਲ ਦੇ ਗੇਟ ਤੋਂ ਧੁਰ ਤੱਕ ਅੰਦਰ ਜਾਂਦੀ, ਤੁਹਾਨੂੰ ਤੁਹਾਡੇ ਕੈਮਰੇ 'ਚ ਕਿਤੇ ਨਿਗਾਹ ਮਾਰ ਕੇ ਆਓ ਇਸ ਗੱਲ ਦੇ। ਇੱਕੀ ਗਲੀਆਂ ਨੇ, ਇੱਕੀ ਦਾ ਇੱਕੀ ਤੁਹਾਡਾ ਕੈਮਰਾ ਲੈ ਕੇ ਜਾਊਂਗਾ ਵੀ ਦੱਸਿਓ ਜੀ ਆਹ ਬਣੀ ਹੈ ਕਿ ਨਹੀਂ ਬਣੀ ਹੈ। ਨਾਲਾ ਕੰਪਲੀਟ ਹੋ ਗਿਆ। ਨੰਬਰ ਦੋ 'ਤੇ ਅਗਲੀ ਗੱਲ ਜਿਹੜੀ ਪੰਚਾਇਤ ਦੀ ਹੈ, ਕਹਿੰਦੇ ਵੀ ਇਹਨਾਂ ਨੇ ਜੇ ਨਹੀਂ ਕੀਤਾ। ਪੰਜ ਸਾਲਾਂ ਦੇ ਵਿੱਚ ਤੁਸੀਂ ਪਿੰਡ 'ਚ ਜਾਇਓ, ਪੁੱਛਿਓ ਕਿਸੇ ਨੂੰ, ਲੋਕਾਂ ਨੂੰ ਜਾ ਕੇ ਵੀ ਕਦੇ ਥਾਣੇ ਚੌਂਕੀ ਕਿਸੇ ਨੇ ਰਿਸ਼ਵਤ ਮੰਗੀ, ਕਿਤੇ ਤੁਹਾਡੇ ਮੋਟਰਸਾਈਕਲ ਦਾ ਚਲਾਨ ਹੋਇਆ ਹੋਵੇ, ਪੰਚਾਇਤ ਨੇ ਐਫਰਟ ਕੀਤਾ ਹੋਵੇ, ਨਾ ਹੋਇਆ ਹੋਵੇ, ਇਹੋ ਜਿਹੀ ਗੱਲ ਹੈ ਕੋਈ? ਕਦੇ ਤੁਹਾਨੂੰ ਤੁਹਾਡੇ ਮੋਟਰਸਾਈਕਲ 'ਤੇ ਚਲਾਨ ਕਦੇ ਮਾਨਸਾ ਹੋਇਆ ਹੋਵੇ? ਇਹ ਰਿਸਪੈਕਟ ਹੈ। ਮੈਂ ਇਸੇ ਕਰਕੇ ਸੋਸ਼ਲ ਮੀਡੀਆ 'ਤੇ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਬੇਨਤੀ ਕਰਦਾ ਹੁੰਦਾ ਵੀ ਨਗਰ ਦਾ ਨਾਮ ਬੜਾ ਪਵਿੱਤਰ ਹੈ, ਲੋਕ ਬੜੀ ਸ਼ਰਧਾ ਨਾਲ ਇਸ ਪਿੰਡ ਦਾ ਨਾਮ ਲੈਂਦੇ ਆ। ਕੋਈ ਇਹੋ ਜਿਹਾ ਪੱਖ ਨਾ ਪਿੰਡ ਦਾ ਪੇਸ਼ ਹੋਵੇ ਜਿਹਦੇ ਨਾਲ ਸਾਡੇ ਨਗਰ ਦੀ ਜਿਹੜਾ ਮਰਨ ਵਾਲਾ ਇਹਨੂੰ ਮੂਸਾ ਮੂਸਾ ਕਰਦਾ ਕਹਿੰਦਾ ਹੋਇਆ ਦੁਨੀਆ ਤੋਂ ਚਲਾ ਗਿਆ, ਕਿਤੇ ਉਹਦੀ ਆਤਮਾ ਨੂੰ ਠੇਸ ਪਹੁੰਚੇ ਵੀ ਯਾਰ ਮੇਰਾ ਪਿੰਡ ਇਸ ਗੱਲ ਤੋਂ ਬਦਨਾਮ ਹੋਈ ਜਾਂਦਾ। ਠੀਕ ਹੈ, ਸਾਡਾ ਮਕਸਦ ਵੀ ਪਿੰਡ 'ਚ ਰਹਿਣ ਦਾ ਇੱਕੋ ਹੀ ਹੈ ਕਿ ਅਸੀਂ ਇਹਦੀ ਮਿੱਟੀ ਨਾਲ ਜੁੜੇ ਹੋਏ ਹਾਂ, ਇਹਦੀ ਮਿੱਟੀ ਦੇ ਵਿੱਚ ਸਾਡਾ ਖੂਨ ਡੁੱਲ ਚੁੱਕਿਆ, ਅਸੀਂ ਇਹਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੇ। ਵਰਨਾ ਵਿਨੀਪੈਗ ਦੇ ਵਿੱਚ ਵੀ ਮੇਰੇ ਪੁੱਤ ਦੇ ਕੈਨੇਡਾ ਦੇ ਵਿੱਚ ਬੰਗਲੇ ਨੇ ਸਵਾ ਸਵਾ ਏਕੜ ਦੇ ਵਿੱਚ, ਚੰਡੀਗੜ੍ਹ ਵੀ ਰਹਿਣ ਨੂੰ ਰਹਿ ਸਕਦਾ, ਪਰੰਤੂ ਸਾਡੀ ਜਿਹੜੀ ਆਤਮਾ ਹੈ ਨਾ ਉਹ ਇਸ ਮਿੱਟੀ ਨਾਲ ਜੁੜੀ ਹੋਈ ਹੈ। ਔਰ ਇਹਦੇ ਲਈ ਹਰ ਸੰਭਵ ਕੋਸ਼ਿਸ਼ ਜਿੰਨਾ ਚਿਰ ਸਾਹ ਨੇ, ਪੰਚਾਇਤ 'ਚ ਰਹੀਏ ਨਾ ਰਹੀਏ, ਇਹ ਅਹੁਦੇ ਛੋਟੇ ਮੋਟੇ ਨੇ।
ਬਾਪੂ ਜੀ, ਕਈ ਵਾਰੀ ਇਹ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਤਾਂ ਚਲੋ ਹਰੇਕ ਬੰਦਾ ਆਪਦਾ ਗੁੱਬ ਗਲਾਟ ਕੱਢ ਜਾਂਦਾ, ਜੋ ਵੀ ਹੁੰਦਾ, ਜਿੰਨੀ ਕੁ ਅਕਲ ਹੁੰਦੀ ਆ ਬੰਦੇ ਨੇ ਬੋਲਦੇ। ਪਰ ਇੱਕ ਗੱਲ ਇਹ ਵੀ ਆ ਕਿ ਅੱਜ ਅੱਜ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਥਾਵਾਂ ਤੇ ਸਰਬਸੰਮਤੀਆਂ ਹੋਈਆਂ, ਤੁਸੀਂ ਵੀ ਦੇਖਦੇ ਹੋਵੋਗੇ ਸ਼ਾਇਦ ਇਹ ਗੱਲਾਂ। ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਣ ਦਾ ਕੀ ਨਾ ਕਾਰਨ ਵੱਡਾ ਤੁਹਾਨੂੰ ਕੀ ਲੱਗਦਾ? ਜਾਂ ਵੀ
ਦੇਖੋ ਜੀ, ਤੁਸੀਂ ਦੇਖੋ, ਮੈਂ ਕਹਿੰਦਾ ਵੀ ਸਰਬਸੰਮਤੀ ਲੇਕਿਨ ਸਾਡੇ ਪਿੰਡ 'ਚ ਅੱਸੀ ਪਰਸੈਂਟ ਲਗਭਗ ਸਰਬਸੰਮਤੀ ਸੀ। ਉਸ ਤੋਂ ਪਹਿਲਾਂ ਲਗਭਗ ਪੰਜ ਪੱਤੀਆਂ ਨੇ ਤਕਰੀਬਨ ਮੈਨੂੰ ਬੁਲਾ ਬੁਲਾ ਕੇ ਇਹ ਗੱਲ ਕਹਿਤੀ ਸੀ ਨਾ ਵੀ ਤੁਸੀਂ ਬਣੋ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਪਰੰਤੂ ਇਹ ਹਾਲਾਤ ਇਹੋ ਜਿਹੇ ਹੁਣ ਤਾਂ ਸਰਬਸੰਮਤੀ ਤਾਂ ਭਗਵੰਤ ਮਾਨ ਦੇ ਪਿੰਡ ਨਹੀਂ ਹੁੰਦੀ।
ਨਹੀਂ ਬਿਲਕੁਲ ਨਹੀਂ, ਉਹ ਬਾਪੂ ਜੀ ਉਹ ਮੈਂ ਮੰਨ ਲਈ ਗੱਲ
ਉਹ ਗੱਲ ਪਰ ਇਹ ਥੋੜ੍ਹਾ ਬਹੁਤਾ ਵਿਰੋਧ ਹੋਣਾ ਦੀਵੇ ਥੱਲੇ ਹਨੇਰਾ ਹੁੰਦਾ ਵੀਰ ਜੀ।
ਜੀ।
ਜੇ ਮੈਂ ਕਹਾਂ ਵੀ ਮੈਂ ਕੁਛ ਮੈਂ ਬਿਲਕੁਲ ਸਹੀ ਹਾਂ, ਲੱਭੋਗੇ ਤਾਂ ਤੁਸੀਂ ਮੇਰੇ 'ਚ ਤੁਹਾਨੂੰ ਹਜ਼ਾਰ ਕਮੀਆਂ ਮਿਲ ਜਾਣਗੀਆਂ। ਕਮੀਆਂ ਲੱਭਣ, ਜਦੋਂ ਤੁਹਾਡਾ ਮਨ ਹੀ ਕਮੀ ਲੱਭਣ ਦਾ, ਕਮੀ ਲੱਭ ਲਓਗੇ। ਪਰ ਗੱਲ ਜੇ ਆਪਾਂ ਓਵਰਆਲ ਦੇਖਦੇ ਹਾਂ ਤਾਂ ਮੇਰਾ ਖਿਆਲ ਹੈ ਸਾਡਾ ਵਧੀਆ ਪ੍ਰਸ਼ਾਸਨ ਦੇ ਵਿੱਚ ਵੀ ਵਧੀਆ ਸਾਰੇ ਅਫਸਰ ਸਤਿਕਾਰ ਕਰਦੇ ਆ। ਕਿਹਨੂੰ ਕਿਸੇ ਨੂੰ ਵੀ ਕੋਈ ਕੰਮ ਕਹਿੰਦੇ ਜਾ ਕੇ, ਮੇਰੇ ਖਿਆਲ ਮੈਨੂੰ ਤਾਂ ਅੱਜ ਤੱਕ ਕਿਸੇ ਨੇ ਮੋੜਿਆ ਨਹੀਂ।
ਜੇ ਦੇਖਿਆ ਜਾਵੇ ਤੁਹਾਡਾ ਖੁਦ ਦਾ ਰੁਤਬਾ, ਕਿਉਂਕਿ ਤੁਸੀਂ ਅਲੱਗ-ਅਲੱਗ ਸਿਆਸੀ ਰੈਲੀਆਂ ਦੇ ਵਿੱਚ ਵੀ ਪਾਏ ਜਾਂਦੇ ਹੋ, ਦੇਖੇ ਜਾਂਦੇ ਹੋ ਵੱਡੇ ਵੱਡੇ ਲੀਡਰਾਂ ਨਾਲ, ਪ੍ਰਧਾਨਾਂ ਨਾਲ ਹੈ, ਪਰ ਤੁਹਾਡਾ ਪਿੰਡ ਦੇ ਵਿੱਚ ਵੈਸੇ ਜਿਹੜਾ ਹੈਗਾ ਪਿੰਡ ਦੀ ਸਿਆਸਤ ਦੇ ਵਿੱਚ ਰਹਿਣ ਦਾ ਜੀ ਕਰਦਾ, ਇਹ ਕੀ ਮੰਨ ਲਓ?
ਨਹੀਂ ਨਹੀਂ, ਸਿਆਸਤ ਦੇ ਵਿੱਚ
ਪਿੰਡ ਦੀ ਸਿਆਸਤ ਬੜੀ ਛੋਟੀ ਹੈ ਜੇ ਤੁਹਾਡੇ ਕੱਦ ਦੇ ਹਿਸਾਬ ਨਾਲ ਦੇਖੀ ਜਾਵੇ।
ਨਹੀਂ, ਇੱਕ ਸਾਡੇ ਨਾ ਮਨ ਦੇ ਵਿੱਚ ਇੱਕ ਥੋੜ੍ਹੀ ਜਿਹੀ ਰੰਜ ਜਿਹਾ ਸੀ ਇੱਕ ਵੀ ਜਿਸ ਤਰ੍ਹਾਂ ਸਾਡਾ ਪਿੰਡ ਦੇ ਵਿੱਚ ਜੇ ਅੱਜ ਦੇਖੋ ਤਾਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਫੋਟੋ ਸਾਡੇ ਪਿੰਡ 'ਚ ਖਿੱਚੇ ਜਾਂਦੇ ਨੇ, ਔਰ ਸਾਡੇ ਪਿੰਡ ਦੇ ਵਿੱਚ ਜਿਹੜੇ ਟੂਰਿਸਟ ਨੇ, ਐਨ ਆਰ ਆਈ ਨੇ, ਸਭ ਤੋਂ ਜ਼ਿਆਦਾ ਆਉਂਦੇ ਨੇ। ਤਾਂ ਸਾਨੂੰ ਇਹ ਲੱਗਦਾ ਵੀ ਕੋਈ ਬੰਦਾ ਬਾਹਰੋਂ ਆਪਣੇ ਘਰੇ ਵੀ ਕੋਈ ਮਹਿਮਾਨ ਆਵੇ ਨਾ, ਆਪਾਂ ਘਰ ਦਾ ਮੂੰਹ ਮੱਥਾ ਸਵਾਰਦੇ ਹਾਂ, ਤਾਂ ਜਦੋਂ ਕੋਈ ਦੂਰ ਦੁਰਾਡੇ ਤੋਂ ਲੋਕ ਸਾਡੇ ਪਿੰਡ 'ਚ ਆਉਂਦੇ ਨੇ ਤਾਂ ਸਾਨੂੰ ਹੁੰਦਾ ਵੀ ਸਾਡੇ ਪਿੰਡ ਦਾ ਮੂੰਹ ਮੱਥਾ ਵੀ ਥੋੜ੍ਹਾ ਸਾਫ਼ ਸੁਥਰਾ ਹੋਵੇ, ਜਿੱਦਾਂ ਅਸੀਂ ਛੱਪੜਾਂ ਦੇ ਉੱਤੇ ਕਰੀਏ। ਆਹ ਹੁਣ ਮੇਰੇ ਘਰ ਦੇ ਸਾਹਮਣੇ ਛੱਪੜ ਹੈ, ਦੇਖ ਲਓ ਤੁਸੀਂ ਟੀ ਡੀ ਐਸ ਚੈੱਕ ਕਰਕੇ ਦੇਖੋ ਕਦੇ ਪਾਣੀ ਦਾ, ਜੇ ਤੁਹਾਨੂੰ ਦੋ ਢਾਈ ਸੌ ਤੋਂ ਬਾਅਦ ਟੀ ਡੀ ਐਸ ਛੱਪੜ ਦੇ ਪਾਣੀ ਦਾ ਆ ਜੇ, ਮੈਂ ਇਸ ਗੱਲ ਲਈ ਜ਼ਿੰਮੇਵਾਰ ਹਾਂ। ਇਹਦੇ ਵਿੱਚ ਵੀ ਮੈਂ ਬਹੁਤ ਸੰਘਰਸ਼ ਕਰਿਆ, ਲੜਿਆ ਲੋਕਾਂ ਨਾਲ ਵੀ ਨਾ ਛੱਪੜ 'ਚ ਗੰਦਾ ਪਾਣੀ ਨਹੀਂ ਪਾਉਣਾ। ਫਿਰ ਵੀ ਅਸੀਂ ਇੱਕ ਨਿਕਾਸੀ ਕੀਤੀ ਵੀ ਇੱਕੋ ਛੱਪੜ ਦੇ ਵਿੱਚ ਹੀ ਪਾਣੀ ਹੈ। ਗੁਰੂ ਘਰ ਵਾਲਾ ਟੋਭਾ ਹੁਣ ਸਾਡੇ ਲਈ ਇੱਕ ਚੈਲੰਜ ਹੈ, ਉਹਨੂੰ ਸਵਾਰਨਾ ਤੇ ਸਵਾਰ ਵੀ ਰਹੇ ਹਾਂ, ਜਗ੍ਹਾ ਵੀ ਛੁਡਾ ਰਹੇ ਹਾਂ ਜਿਹੜੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਆ। ਬੇਸ਼ੱਕ ਸਾਡੇ ਆਪਣੇ ਆ, ਦੋਸਤ ਆ, ਮਿੱਤਰ ਆ, ਸਭ ਨੂੰ ਕਹਿ ਤਾ ਮਿੱਤਰੋ ਛੱਡ ਜਿਓ, ਇਹ ਛੱਡਣੀ ਪੈਣੀ ਜਗ੍ਹਾ। ਉਹ ਛੱਪੜ ਦਾ ਵਿਸ਼ਾਲ ਰੂਪ ਤੁਹਾਨੂੰ ਅਗਲੇ ਸਾਲਾਂ ਦੇ ਵਿੱਚ, ਚਾਹੇ sarpanch ਗੁਰਸ਼ਰਨ ਬਣਦਾ, ਚਾਹੇ sarpanch ਬਲਜੀਤ ਡਾਕਟਰ ਬਣਦਾ, ਕੋਈ ਵੀ ਬਣੇ, ਜਿਹੜਾ ਵੀ sarpanch ਉਹਦੇ ਨਾਲ ਕੋਆਪਰੇਟ ਕਰਾਂਗੇ ਅਤੇ ਇਹਨੂੰ ਹੋਰ ਵਧੀਆ ਬਣਾਉਣ ਦੇ।
ਤੇ
ਇਸ ਤੋਂ ਬਾਅਦ ਜਿਹੜਾ ਮੇਰਾ ਅਗਲਾ ਕੰਮ ਇਹ ਹੈ ਵੀ ਪੰਚਾਇਤ ਦੇ ਨਾਲ ਇੱਕ ਸਹਾਇਕ ਵਜੋਂ ਵਿਚਰਾਂਗੇ, ਨਾ ਕਿ ਸ਼ਿਕਾਇਤਕਰਤਾ ਵਜੋਂ। ਠੀਕ ਹੈ ਜੀ, ਆਪਦਾ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ, ਜਿੱਥੇ ਕਹਿਣਗੇ ਚਾਰ ਪੈਸੇ ਵੀ ਲਿਆ ਕੇ ਦੇਵਾਂਗੇ, ਜਿਹੜੀਆਂ ਸਰਕਾਰੀ ਦਰਬਾਰੇ ਜਿੰਨਾ ਕੁ ਆਪਦਾ ਪਹੁੰਚ ਹੈਗੀ ਹੈ ਉਨੀ ਕੁ ਪਿੰਡ ਲਈ ਜ਼ਰੂਰ ਵਰਤਾਂਗੇ।
ਤੇ ਬਾਪੂ ਜੀ ਤੁਹਾਡੇ ਦੋ sarpanch ਆ, ਉਹ ਕਹਿੰਦੇ ਵੀ ਇੱਕ sarpanch ਨੂੰ ਤੁਹਾਡੀ ਸਪੋਰਟ ਆ, ਦੂਜੇ ਨੂੰ ਸਪੋਰਟ ਨਹੀਂ, ਤੇ ਤੁਸੀਂ ਦੋਨੇ ਹੀ ਸਪੋਰਟ ਕਰਦੇ, ਤੁਹਾਡਾ ਕੀ ਸਟੈਂਡ ਆ ਮਤਲਬ ਇਸ ਵਕਤ?
ਨਹੀਂ ਜੀ, ਮੇਰੀ ਸਪੋਰਟ ਉਹ ਗੱਲ ਬਿਲਕੁਲ ਸਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਮੈਂ ਜੇ ਉਹਨਾਂ ਨੇ ਪ੍ਰਚਾਰ ਸ਼ੁਰੂ ਕਰਤਾ ਪਹਿਲਾਂ, ਜੇ ਉਹ ਕਿਸੇ ਇਕੱਠ ਦੇ ਵਿੱਚ ਵੀ ਆਉਂਦੇ ਤਾਂ ਉਹ 'ਤੇ ਵੀ ਸਰਬਸੰਮਤੀ ਹੋ ਕੋਈ ਵੱਡੀ, ਉਹ ਵੀ ਸਾਡੇ ਪਿੰਡ ਦਾ ਹੀ ਹੈ, ਕੋਈ ਉਸ ਵਾਲੀ ਗੱਲ ਨਹੀਂ। ਪਰੰਤੂ ਇਹ ਥੋੜ੍ਹਾ ਜਿਹਾ ਤੁਹਾਨੂੰ ਪਿੰਡ ਦੇ ਵਿੱਚ ਇਹ ਚਾਰ ਭਰਾ ਨਾਲ ਚੱਲਦੇ ਨੇ ਜਾਂ ਹੋਰ ਇਹ ਗਰੁੱਪ ਬਣ ਜਾਂਦਾ ਇੱਕ, ਹੈ ਨਾ, ਪਿੰਡ ਦੀ ਆਵਾਮ ਦਾ ਵੀ ਇੱਕ ਹੁੰਦਾ ਵੀ ਯਾਰ ਉਹਨੇ ਸਾਨੂੰ ਕਿਹਾ ਨਹੀਂ, ਉਹਨੇ ਸਾਨੂੰ ਕਿਹਾ ਨਹੀਂ, ਉਹਨਾਂ ਨੇ ਸਰਬਸੰਮਤੀ ਵਾਲੇ ਪਾਸੋਂ ਚੱਲੇ ਨਹੀਂ, ਉਹਨਾਂ ਦਾ election ਲੜਨ ਵੱਲ ਜ਼ਿਆਦਾ ਉਹਦਾ ਫੋਕਸ ਸੀਗਾ। ਤਾਂ ਫਿਰ ਅਸੀਂ ਵੀ ਕਿਹਾ ਵੀ ਚਲੋ ਲੜ ਲਈ ਵੀ ਜਾਵੇ ਤਾਂ ਲੋਕਾਂ ਦੇ ਫਰੈਂਡਲੀ ਜਿਹੜੀ ਚੋਣ ਹੈ ਲੋਕਲ ਪੱਧਰ 'ਤੇ, ਕੋਈ ਸਾਡੀ ਕਿਹੜਾ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਵਾਲੀ ਹੈ ਕੋਈ।
ਮਤਲਬ ਤੁਸੀਂ ਹੁਣ ਡਾਕਟਰ ਨੂੰ ਜਿਹੜਾ ਹੈਗਾ ਸਪੋਰਟ ਕਰਦੇ ਹੋ ਇਸ ਵਕਤ?
ਮੈਂ ਬਿਲਕੁਲ ਡਾਕਟਰ ਨੂੰ, ਉਹ ਡਾਕਟਰ ਨੂੰ ਖੜ੍ਹਾ ਕਰਕੇ ਆਏ ਸੀ, ਸਾਰੇ ਨਗਰ ਨੇ ਕੀਤਾ ਵੀ ਅਸੀਂ ਇਹਨੂੰ ਖੜ੍ਹਾ ਕਰਨਾ, ਅਤੇ ਹੁਣ ਮੈਂ ਉਹਨੂੰ ਕਹਿੰਦਾ ਮੈਂ ਡਾਕਟਰੀ ਸਪੋਰਟ ਨਹੀਂ ਕਰਦਾ, ਦੋਗਲਾਪਨ ਨਹੀਂ ਸਾਡੇ 'ਚ ਹੁੰਦਾ ਸੀ, ਜਿਹਦੇ ਨਾਲ ਖੜ੍ਹੇ ਹਾਂ ਬਿਲਕੁਲ ਖੜ੍ਹੇ ਹਾਂ, ਉਹ
ਤੇ ਜਿਹੜੇ ਬਾਪੂ ਜੀ, ਜਿਹੜਾ ਤੁਹਾਡੇ ਦੂਸਰੇ ਕੈਂਡੀਡੇਟ ਗੁਰਸ਼ਾਨ, ਉਹਨਾਂ ਦੀ ਮਾਤਾ ਨੇ ਜਿਹੜਾ ਹੈਗਾ ਕਹਿੰਦਾ ਤੁਹਾਡੇ ਨਾਲ ਬੜਾ ਪਿਆਰ ਸੀਗਾ, ਤੁਹਾਡੇ ਖੁਦ ਦੀ ਮਾਤਾ ਜੀ, ਉਹਨਾਂ ਨੇ ਜੋ ਗੱਲਾਂ ਕਹੀਆਂ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਅੱਜ ਵੀ ਹੈ, ਅੱਜ ਕਿਹੜਾ ਹੈ ਨਹੀਂ। ਮੈਂ ਤੁਹਾਡੇ ਕੋਲੇ ਕੈਮਰੇ ਤੇ ਹੁਣ ਸ਼ਾਇਦ ਕਾਰਨ ਹੀ ਉਹੀ ਹੈ, ਪਤਾ ਨਹੀਂ ਉਹ ਮੇਰੇ ਸਤਿਕਾਰਯੋਗ ਮਾਤਾ ਜੀ ਨੇ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਕਿਵੇਂ ਆ ਗਈ। ਉਹਨਾਂ ਨੇ ਇੱਕ ਗੱਲ ਕਹੀ ਵੀ ਸਾਡੇ ਨਾਲ ਜੀ ਉਹਨਾਂ ਨੇ ਪਿਛਲੇ election ਵੇਲੇ ਜ਼ਬਾਨ ਕਰੀ ਸੀ।
ਜੀ।
ਦੇਖੋ ਜੀ, ਮੇਰਾ ਜ਼ਬਾਨ ਕਰਨ ਦਾ ਉਹਨਾਂ ਨਾਲ ਕੀ ਮਤਲਬ ਬਣਦਾ ਸੀ? ਨਾ ਤਾਂ ਉਹ ਮੇਰੇ ਨਾਲ ਉਹਨਾਂ ਦੀ ਚੋਣ ਲੜੀ ਆ, ਕੋਈ ਮੇਰਾ ਉਹਨਾਂ ਨੇ ਵਿਰੋਧ ਨਹੀਂ ਕੀਤਾ, ਉਹ ਤਾਂ ਮੈਂਬਰ ਵੀ ਨਹੀਂ ਖੜੇ ਹੋਏ ਪਿਛਲੇ ਪਲਾਨ ਦੇ ਵਿੱਚ ਕਿਸੇ ਪਾਸਿਓਂ। ਉਹਨਾਂ ਨੇ ਉਹ ਇੱਕ ਸਹਿਜ ਵੋਟਰ ਸੀਗੇ, ਉਹਨਾਂ ਦੀ ਆਜ਼ਾਦੀ ਹੈ, ਉਹ ਚਾਹੇ ਮੈਨੂੰ ਪਾਏ ਚਾਹੇ ਸਰਜੀਤ ਨੂੰ ਪਾਏ। election ਲੜੀ ਮੈਂ, ਵੀਰ ਸਾਡੇ ਮਿਸਤਰੀਆਂ ਦਾ ਮੁੰਡਾ ਸਰਜੀਤ ਸਿੰਘ, ਮੈਂ election ਮੈਂ ਉਹਨਾਂ ਨਾਲ ਲੜੀ ਹੈ। ਤਾਂ ਜੇ ਕੋਈ ਕਮਿਟਮੈਂਟ ਮੈਂ ਕਰਦਾ ਤਾਂ ਮੈਂ ਆਪਣੇ ਵਿਰੋਧੀ ਉਮੀਦਵਾਰ ਨਾਲ ਹੀ ਕਰਦਾ ਜਿਹੜਾ ਮੇਰੇ ਆਪੋਜੀਟ ਖੜ੍ਹਾ ਹੈ, ਅਤੇ ਇਹਨਾਂ ਨਾਲ ਮੈਂ ਕਮਿਟਮੈਂਟ ਕਦੋਂ ਕਰ ਗਿਆ? ਮੈਂ ਇਸ ਗੱਲ ਕਲੀਅਰ ਕਰਨਾ ਸੀ। ਕੋਈ ਵੀ ਪਿੰਡ ਦਾ ਤੁਸੀਂ ਕੈਮਰਾ ਲੈ ਕੇ ਪਿੰਡ 'ਚ ਘੁੰਮਿਓ, ਮੇਰੀ ਗੈਰ ਹਾਜ਼ਰੀ 'ਚ ਵੀ ਕਿਸੇ ਨੂੰ ਪੁੱਛੋ ਵੀ sarpanch ਦਾ ਸਮਝੌਤਾ ਕਿਸੇ ਦੇ ਸਾਹਮਣੇ ਹੋਇਆ ਹੋਵੇ ਔਰ ਮੈਂ ਪਰਿਵਾਰ ਨਾਲ ਧੋਖਾਧੜੀ ਕਰ ਗਿਆ ਹੋਵਾਂ, ਤਾਂ ਮੈਂ ਉਹਦੇ ਲਈ ਜ਼ਰੂਰ ਜਵਾਬਦੇਹ ਹੋਊਂਗਾ।
ਦੂਜਾ ਉਹਨਾਂ ਨੇ ਕਿਹਾ ਕਿ ਤੁਸੀਂ ਆਪਦੇ ਅਸਰ ਰਸੂਖ ਨਾਲ ਉਹਨਾਂ ਦੀ ਨੰਬਰਦਾਰੀ ਜਿਹੜੀ ਹੈਗੀ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ, ਆਰਟੀਆਈਆਂ ਪਾਈਆਂ
ਦੇਖੋ ਜੀ, ਜਿਹੜੀਆਂ ਦਰਖਾਸਤਾਂ ਉਹਨਾਂ ਦੇ ਖਿਲਾਫ ਜਾਂਦੀਆਂ ਨੇ, ਦੇਣ ਵਾਲੇ ਬੰਦੇ ਸਾਹਮਣੇ ਖੜ੍ਹੇ ਨੇ ਤੁਹਾਡੇ ਸਬੂਤ ਦੇ, ਬਾਈ ਨੇਮ ਪਾ ਕੇ, ਆਪਣਾ ਫੋਨ ਨੰਬਰ ਪਾ ਕੇ ਉਹਨਾਂ ਦੀ ਸ਼ਿਕਾਇਤ।
ਜੀ, ਇਹਨਾਂ ਨੇ ਪਾਈ
ਹਾਂ, ਉਹਨਾਂ ਨੂੰ ਪੁੱਛੋ ਨਾ ਜਾ ਕੇ ਵੀ ਤੁਹਾਨੂੰ ਤੁਹਾਨੂੰ sarpanch ਨੇ ਕਿਹਾ।
ਓਕੇ।
ਹੁਣ ਇਹ ਪਤਾ ਗੱਲ ਕੀ ਹੈ, ਹਰ ਗੱਲ ਹੁਣ ਜਿੰਨੀ ਖਬਰ ਜੋ ਸੋਸ਼ਲ ਮੀਡੀਆ 'ਤੇ ਲੱਗ ਰਹੀ ਹੈ, ਹਰੇਕ ਸਿੱਧੂ ਦਾ ਪਿਓ ਐਂ ਕਰੀ ਜਾਂਦਾ, ਸਿੱਧੂ ਨੂੰ ਸਿੱਧੂ ਨੂੰ ਕਿਉਂ ਨਹੀਂ ਮਿਲੀ sarpanchi, ਉਹਨੂੰ। ਸਾਡੀ ਤਾਂ ਇੱਕ ਫੇਕ ਨਿਊਜ਼ ਰੋਜ਼ ਲੱਗਣੀ ਲੱਗਣੀ ਹੁੰਦੀ ਹੈ। ਪਹਿਲਾਂ ਮੈਨੂੰ ਸਰਬਸੰਮਤੀ ਨਾਲ sarpanch ਚੁਣਤਾ, ਮੈਂ ਕਿਹਨੂੰ ਖਬਰ ਦੇ ਕੇ ਆਇਆ ਸੀ? ਕਿਹੜਾ ਪੱਤਰਕਾਰ ਬੁਲਾਇਆ ਜਦੋਂ ਅਸੀਂ ਅਸੀਂ ਇਕੱਠ ਕੀਤਾ ਉੱਥੇ? ਸਾਡੇ ਕੋਲੇ ਵੀ ਨਹੀਂ ਸੀ ਕੋਈ। ਕੌਣ ਕਹਿ ਦਿੰਦਾ, ਕਿੱਥੋਂ ਕੋਈ ਕੀ ਛਾਪ ਦਿੰਦਾ, ਕੁਛ ਨਹੀਂ ਪਤਾ ਲੱਗਦਾ ਇਸ ਗੱਲ 'ਚ।
ਤੇ ਬਾਪੂ ਜੀ ਫਿਰ ਉਹ ਕਹਿੰਦੇ ਵੀ ਜਿਹੜਾ ਹੈਗਾ ਤੁਸੀਂ ਉਹਨਾਂ ਦੇ ਹੁਣ ਘਰੇ ਨਹੀਂ ਜਾਂਦੇ, ਮੰਨ ਲਓ ਦੋ ਇਹ ਗੱਲ ਹੈ ਤੁਹਾਡੀ ਹੁਣ ਉਹਨਾਂ ਨਾਲ ਮਨ ਮਟਾ ਹੈ
ਕਿਹਦੇ ਭੋਰਾ ਵੀ ਨਹੀਂ ਜੀ।
ਮਾਤਾ ਜੀ ਨਾਲ?
ਕੀ ਤੂੰ ਤੁਸੀਂ ਕੈਮਰਾ ਲਾ ਕੇ ਲਾਓਗੇ, ਮੈਂ ਉਹਨਾਂ ਦੇ ਘਰੇ ਚਲਾ ਜਾਊਂਗਾ?
ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਮਹਿਜ਼ ਪੰਦਰਾਂ ਦਿਨ ਦਾ ਸਾਡਾ ਹੁੰਦਾ ਥੋੜ੍ਹਾ ਜਿਹਾ ਵੋਟਾਂ ਦਾ ਗੁਬਾਰ ਜਿਹਾ, ਉਸ ਤੋਂ ਮਗਰੋਂ ਸਾਰਾ ਪਿੰਡ ਹੀ ਅਸੀਂ ਇੱਕ ਜਗ੍ਹਾ 'ਤੇ ਬਹਿੰਦੇ ਹਾਂ। ਸਰ
ਜੇ ਬਾਪੂ ਜੀ ਤੁਹਾਡੇ ਮੈਂ ਨਿੱਜੀ ਤੌਰ ਤੇ ਪੁੱਛਾਂ, ਤੁਸੀਂ ਜਿਹੜਾ ਹੈ ਕਾਂਗਰਸ ਦੀ ਜਿਹੜੀ ਹੈਗਾ ਖੁੱਲ੍ਹ ਕੇ ਸਪੋਰਟ ਕਰਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਜਿਹੜਾ ਹੈਗਾ ਮਨ ਬਣਾਇਆ ਹੋਇਆ ਵੀ ਆਉਣ ਵਾਲੇ ਟਾਈਮ 'ਚ election ਵੀ ਲੜ ਸਕਦੇ ਹੋ ਦੋ ਹਜ਼ਾਰ ਮੰਨ ਲਓ ਜਦੋਂ ਸਤਾਈ ਬੱਤੀ ਜਦੋਂ ਵੀ ਹੁੰਦਾ?
ਦੇਖੋ, ਗੱਲ ਇਹ ਹੈ ਵੀ ਜਿੱਥੇ ਪੁੱਤ ਜਾਂਦਾ ਹੋਇਆ ਖੜ੍ਹਾ ਕਰ ਗਿਆ ਨਾ, ਮੈਂ ਉੱਥੇ ਹੀ ਖੜ੍ਹਾ ਹੈ ਨਾ। ਕਈ ਲੋਕ ਮੈਨੂੰ ਇਹਦੇ ਬਾਰੇ ਚੰਗਾ ਮਾੜਾ ਬੁਰਾ ਭਲਾ ਵੀ ਬੋਲਦੇ ਆ, ਚਲੋ ਉਹਨਾਂ ਦੀ ਮਰਜ਼ੀ ਹੈ, ਪਰੰਤੂ ਜਿੰਨਾ ਕੁ ਉਹ ਸਟੈਂਡ ਬਣਾ ਕੇ ਗਿਆ ਮੈਂ ਉੱਥੇ ਖੜ੍ਹਾ। ਅਗਰ ਹਾਲਾਤ ਇੱਦਾਂ ਦੇ ਬਣੇ ਤਾਂ ਚੋਣ ਵੀ ਲਾਜ਼ਮੀ ਲੜਾਂਗੇ। ਮੈਂ ਤਾਂ ਕਦੇ ਮੁੱਕਰਿਆ ਹੀ ਨਹੀਂ ਇਸ ਗੱਲ ਤੋਂ।
ਤੇ ਲਾਸਟ ਤੇ ਜਿਹੜਾ ਛੋਟੇ sidhumoosewala ਦਾ ਕੀ ਹਾਲ ਆ, ਲੋਕ ਪੁੱਛਣਾ ਚਾਹਣਗੇ? ਠੀਕ
ਬਹੁਤ ਚੜ੍ਹਦੀ ਕਲਾ, ਪਰਮਾਤਮਾ ਦੀ ਦੁਆਵਾਂ, ਕਰੋੜਾਂ ਲੋਕਾਂ ਚਾਹਣ ਵਾਲਿਆਂ ਦੀਆਂ ਅਰਦਾਸਾਂ, ਸਭ ਦੇ ਪਿਆਰ ਨਾਲ ਫਿਲਹਾਲ
ਠੀਕ ਤੁਹਾਡੀ ਸਿਹਤ ਤੇ ਮਾਤਾ ਜੀ ਦੀ ਠੀ- ਸਿਹਤ ਠੀਕ ਹੈ?
ਚੜ੍ਹਦੀ ਕਲਾ, ਬਿਲਕੁਲ ਠੀਕ, ਬਿਲਕੁਲ ਠੀਕ।
ਚਲੋ ਬਾਬਾ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਤੇ ਮੈਂ ਅ, ਤੁਹਾਨੂੰ ਵੈਸੇ ਵੀ ਦੱਸਦਾ ਕਿ ਹਰ ਇੱਕ ਪਿੰਡ ਆ ਜਿਹੜੇ ਵਾ- ਜ਼ਿਆਦਾਤਰ ਦੇਖਣ ਵਾਲੇ ਪਿੰਡਾਂ ਵਾਲੇ, ਉਹਨਾਂ ਨੂੰ ਪਤਾ ਕਿ ਹਰ ਇੱਕ ਪਿੰਡ ਦੇ ਵਿੱਚ ਜਦੋਂ ਕਿਸੇ ਦਾ ਆਪਾਂ ਥਾਂ ਛਡਾਵਾਂਗੇ ਜਾਂ ਕੋਈ ਵੀ ਚੰਗਾ ਕਰਾਂਗੇ, ਮਾੜੇ ਨਾ ਕਹਿਣ ਵਾਲੇ ਨਾਲ ਹੀ ਬੈਠੇ ਹੁੰਦੇ ਆ, ਹਨਾ। ਪਰ ਇੱਕ ਗੱਲ ਆ ਵੀ ਆਪਾਂ ਕਹਿਣ ਨੂੰ ਬੜਾ ਛੇਤੀ ਆਪਾਂ ਕਿਸੇ ਨੂੰ ਸਰਟੀਫਿਕੇਟ ਵੀ ਦੇ ਦਿੰਦੇ ਹਾਂ, ਕਿਸੇ ਨੂੰ ਬਹੁਤ ਨੇੜੋਂ ਵੀ ਦੇਖ ਲੈਂਦੇ ਹਾਂ, ਹਨਾ। ਪਰ ਅ, ਸਰਦਾਰ ਬਲਕੌਰ ਸਿੰਘ ਨੇ ਆਪਦਾ ਪੱਖ ਵੀ ਦਿੱਤਾ ਤੇ ਆਪਦਾ ਨਾਲ ਨਾਲ ਤੁਹਾਨੂੰ ਮੈਂ ਸਾਰੇ ਸਾਰਾ ਜਿਹੜਾ ਹੈਗਾ ਪਿੰਡ ਵੀ ਦਿਖਾਉਣਾ ਵੀ ਕਿੱਥੇ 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 ਕੀ ਬਣਿਆ। ਬਾਕੀ ਅ, ਸਿਆਸਤ ਆਪਦੀ ਜਗ੍ਹਾ, ਪਰ ਜਿਹੜਾ sidhumoosewala ਦਾ ਨਾਮ ਆ ਉਹ ਨਾ ਕਿਸੇ ਸਿਆਸਤ ਦਾ ਮੁਹਤਾਜ ਹੈ ਤੇ ਨਾ ਕਿਸੇ ਆਪਾਂ ਕੀ ਕਹੀਏ ਪਹਿਰਾਵੇ ਦਾ, ਨਾ- ਨਾ ਪਿੰਡ ਦਾ। ਸੋ ਅਸੀਂ ਆਸ ਕਰਦੇ ਹਾਂ ਕਿ ਉਹਦਾ ਜਿਹੜਾ ਇਨਾਮ ਆ ਉਹਨੂੰ ਪੂਰੀ ਦੁਨੀਆ ਦੇ ਵਿੱਚ ਜਿਵੇਂ moosa moosa ਕਰਾਉਣ ਵਾਸਤੇ ਉਹਨੇ ਸਾਰੀ ਦੁਨੀਆ ਜ਼ਿੰਦਗੀ ਜੀ- ਜਾਨ ਲਾਈ, ਤੇ ਮੈਂ ਆਸ ਕਰਦਾ ਕਿ ਪਿੰਡ ਨੂੰ ਜ਼ਰੂਰ ਜਿਹੜਾ ਹੈਗਾ ਇਸੇ ਰਿਸਪੈਕਟ ਨਾਲ ਦੇਖਿਆ ਦੁਨੀਆ ਤੇ। ਅ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।